ਮਾਰਵਾੜੀ ਦੋ ਘੋੜੀਆਂ ਦਿਖਾਉਣ ਲੱਗਿਆ। ਇੱਕ ਤਾਂ ਜਿਹੜੀ ਦੇਖ ਰਹੇ ਹੋ ਮੱਥੇ ਪਟਾ ਤੇ ਇੱਕ ਪੈਰ ਚਿੱਟੇ ਵਾਲੀ ਆ, ਇਹ 63 ਇੰਚ ਦੀ ਘੋੜੀ ਆ ਦੋਸਤੋ। ਆ ਜਿਹੜੀ ਦੂਜੀ ਘੋੜੀ ਆ ਮੱਥੇ ਫੁੱਲ ਤੇ ਦੋ ਪੈਰ ਚਿੱਟੇ ਦੀ, ਇਹ 62 ਇੰਚ ਦੀ ਘੋੜੀ ਆ। ਦੋਨੇ ਸਾਫ ਸੁਥਰੀਆਂ ਨੇ, ਚਾਲਾਂ ਦੀਆਂ ਰੇਵੀਆ ਚਾਲ ਦੀ ਬਿਲਕੁਲ ਪਾਸ ਨੇ ਦੋਨੇ ਘੋੜੀਆਂ। ਜਿਹੜੀ ਆਹ ਘੋੜੀ ਆ ਰੇਵੀਆ ਚਾਲ ਦੀ ਪਾਸ ਆ, 63 ਇੰਚ ਫੱਟੀ ਵਾਲੀ ਹਾਈਟ ਆ, ਮੌਕੇ ਤੇ ਖਾਲੀ ਆ ਘੋੜੀ ਦੋਸਤੋ। 1,30,000 ਰੁਪਇਆ ਬਾਈ ਘੋੜੀ ਦਾ ਮੁੱਲ ਕਰਦਾ ਤੇ ਸਾਰੇ ਪਾਸਿਓਂ ਐਨ ਸਾਫ ਸੁਥਰੀ ਆ ਘੋੜੀ। ਤੇ ਜਿਹੜੀ ਆ ਦੂਜੀ ਘੋੜੀ ਦੇਖ ਰਹੇ ਹੋ ਤੁਸੀਂ ਮੱਥੇ ਫੁੱਲ ਤੇ ਦੋ ਪੈਰ ਚਿੱਟੇ ਵਾਲੀ, ਇਹ 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, 5 ਸਾਲ ਉਮਰ ਆ। ਦੋਨਾਂ ਘੋੜੀਆਂ ਦੀ ਉਮਰ 5-6 ਸਾਲ ਦੇ ਲਗਭਗ ਆ। ਜਿਹੜੀ ਇਹ ਘੋੜੀ ਆ ਇਹ ਮੱਥੇ ਫੁੱਲ ਆ, ਦੋ ਪੈਰ ਚਿੱਟੇ ਆ, 2.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਘੋੜੀ ਤੇ ਰੇਵੀਆ ਚਾਲ ਦੀ ਐਨ ਓਕੇ ਆ ਬਿਲਕੁਲ। ਸਵਾਰੀ ਸਵੂਰੀ ਬਹੁਤ ਸੋਹਣੀ ਸਵਾਰੀ ਕਰਾਉਂਦੀ ਆ। ਦੋਨੇ ਘੋੜੀਆਂ ਦੇ ਇੱਕੋ ਹੀ ਘਰੇ ਖੜੀਆਂ ਨੇ। ਬਾਈ ਦਾ ਨੰਬਰ ਦੇਤਾ ਸਕਰੀਨ ਤੇ, ਗੱਲਬਾਤ ਕਰ ਲਿਓ ਦੋਨਾਂ ਚੋਂ ਜਿਹੜੀ ਘੋੜੀ ਪਸੰਦ ਆਉਂਦੀ ਆ। ਰਾਈਆ ਪਿੰਡ ਵਿੱਚ ਖੜੀਆਂ ਨੇ ਦੋਸਤੋ, ਤਪੇ ਕੋਲਾ ਪਿੰਡ ਇਹ। ਵੀਡੀਓ ਸ਼ੇਅਰ ਕਰ।